ਆਹਾ ਹਾ ਹਾ, ਭਾਈਓ ਤੇ ਭੈਣੋ, ਤਕੜੀ ਵਿੱਚ ਝੂਟੇ ਲੈਣ ਦਾ ਨਜ਼ਾਰਾ ਹੀ ਬਹੁਤ ਆ ਰਿਹਾ ਹੈ। ਓਏ ਹਾਂ ਚਾਚਾ, ਆ ਤਾਂ ਜਮਾਂ ਹੀ ਘੈਂਟ ਕੰਮ ਹੋਇਆ ਵਾ ਬਈ, ਕਿਆ ਬਾਤ ਹੈ, ਕਿਆ ਬਾਤ ਹੈ। ਤੱਕੜੀ ਸਾਡੇ ਜੋ ਨਿਸ਼ਾਨ 'ਚ ਝੂਟੇ ਲੈਣ ਦਾ ਨਜ਼ਾਰਾ ਹੀ ਆ ਗਿਆ, ਤਾਂ ਝੂਲਾ ਬਣ ਗਿਆ ਝੂਲਾ। ਓਏ ਆਪਣੇ ਨਜ਼ਾਰੇ ਹੁਣ ਵਿਗੜਨ ਵਾਲੇ ਐ। ਉਹ ਦੇਖੋ, ਸਿਮਰੋ ਆਂਟੀ ਜੀ ਦਾਤਰ ਲੈ ਕੇ ਆ ਰਹੇ ਨੇ, ਆਪਣੇ ਨਜ਼ਾਰੇ ਵੱਢਣ ਨੂੰ ਫਿਰਦੇ ਨੇ।
ਵੇ ਖੜ ਜਾ, ਵੇ ਖੜ ਜਾ ਰਾਹੁਲ ਦੇ ਬੱਚਾ, ਵੇ ਤੂੰ ਮੈਨੂੰ ਆਂਟੀ ਕਿਵੇਂ ਆਖਿਆ? ਹੈਂ, ਮੈਂ ਤੇਰੀ ਆਂਟੀ ਲੱਗਦੀ ਆ? ਹੈਂ, ਮੈਂ ਤਾਂ ਆਈ ਸੀ ਤੁਹਾਡੇ ਨਾਲ ਟੱਚਰ ਕਰਨ ਵੀ ਚੱਲ ਡਰਾਉਂਗੀ ਦਾਤਰ ਦਿਖਾ ਕੇ, ਤੈਂ ਮੈਨੂੰ ਆਂਟੀ ਕਹਿ ਕੇ ਚੜਾਤਾ ਗੁੱਸਾ। ਹੁਣ ਮੈਂ ਦੇਖੀ, ਪਹਿਲਾਂ ਤੇਰੇ ਵਾਲੀ ਟੋਕਰੀ ਵੱਢੂ, ਤੈਨੂੰ ਥੱਲੇ ਸਿੱਟੂ ਸਭ ਤੋਂ ਪਹਿਲਾਂ। ਹਾਂ।
ਓਏ ਨਾ ਸਿਮਰੋ ਨਾ, ਉਹ ਵੱਢ ਨਾ ਯਾਰ, ਸਾਨੂੰ ਵੀ ਡੇਗੇਂਗੀ ਤੂੰ।
ਮੈਂ ਤਾਂ ਵੱਢੂਗੀ, ਇਹਨੇ ਮੈਨੂੰ ਆਂਟੀ ਕਿਵੇਂ ਆਖਿਆ?
ਓਏ ਭਾਈਓ ਤੇ ਭੈਣੋ, ਇਹਨੂੰ ਸਿੱਟਣ ਦੇ ਚੱਕਰ 'ਚ ਸਾਨੂੰ ਵੀ ਸਿੱਟੇਗੀ, ਕਿਉਂਕਿ ਤੱਕੜੀਆਂ ਦਾ ਬੈਲੈਂਸ ਬਣਿਆ ਹੋਇਆ ਹੈ। ਇੱਕ ਡਿੱਗੂ ਤਾਂ ਦੂਜੀਆਂ ਵੀ ਦੋਨੇ ਡਿੱਗਣਗੀਆਂ। ਸਾਡੇ ਨਾਲ ਤੂੰ ਧੱਕਾ ਨਾ ਕਰ ਸਿਮਰੋ, ਅਸੀਂ ਤਾਂ ਨੀ ਤੈਨੂੰ ਆਂਟੀ ਕਿਹਾ, ਸਾਡੇ ਕਿਉਂ ਹੱਡ ਤੜਾਉਣੇ ਆ ਤੈਂ ਪੁੱਤ, ਸਾਨੂੰ ਬਖਸ਼ ਦੇ। ਰਾਹੁਲ ਨੂੰ ਜਦੋਂ ਥੱਲੇ ਉਤਰ ਗਿਆ ਉਦੋਂ ਭਾਵੇਂ ਇਹਦੇ ਦੋ ਲਾ ਦੀ ਕੰਨ ਤੇ, ਹੁਣ ਛੱਡ ਦੇ ਸਾਨੂੰ।